ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ RK johal punjabi virsa ਤੇ। ਇੱਥੇ ਤੁਹਾਨੂੰ ਮਿਲਣਗੀਆਂ ਉਹ kahaniyan ਜੋ ਘਰਾਂ 'ਚ ਹੁੰਦੀਆਂ ਨੇ ਪਰ ਬੋਲੀਆਂ ਨਹੀਂ ਜਾਂਦੀਆਂ। ਬਜ਼ੁਰਗਾਂ ਦਾ ਦਰਦ, ਰਿਸ਼ਤਿਆਂ ਦੀ ਹਕੀਕਤ ਤੇ ਸਮਾਜ ਦੀ ਸੱਚੀ ਤਸਵੀਰ। ਅੱਜ ਆਪਾਂ ਤੁਹਾਡੇ ਲਈ ਇੱਕ ਅਜਿਹੀ ਹੀ ਕਹਾਣੀ ਲੈ ਕੇ ਆਏ ਹਾਂ। ਇਹ ਕਹਾਣੀ ਹੈ ਜੀ BrarJessy ਦੁਆਰਾ ਲਿਖੀ ਗਈ ਕਹਾਣੀ ਆ। ਬਹੁਤ ਹੀ ਸੋਹਣੀ ਕਹਾਣੀ ਆ। ਕਹਾਣੀ ਦਾ ਨਾਮ ਆ ਜੀ ਗਰੋਹ। ਅਖੀਰ ਤੱਕ ਜ਼ਰੂਰ ਸੁਣਨਾ ਜੀ, ਕਿਉਂਕਿ BrarJessy ਦੀਆਂ ਬਹੁਤ ਸੋਹਣੀਆਂ kahaniyan ਹੁੰਦੀਆਂ, ਇੱਕ ਬਹੁਤ ਵਧੀਆ ਰਾਈਟਰ ਨੇ ਉਹ। ਉਹ ਇਹਨਾਂ ਦੀਆਂ kahaniyan ਇੱਕ ਸਮਾ ਸਾਨੂੰ ਸਮਾਜਿਕ ਰਿਸ਼ਤਿਆਂ ਵਿੱਚ ਵਿਚਰਨ ਦਾ ਜ਼ਰੂਰ ਦੱਸਦੀਆਂ। ਸੋ ਅਖੀਰ ਤੱਕ ਜ਼ਰੂਰ ਸੁਣਨਾ ਜੀ BrarJessy ਦੁਆਰਾ ਲਿਖੀ ਗਈ punjabi ਕਹਾਣੀ ਗਰੋਹ। ਪੁੱਤ ਕਮਾਈ ਵਾਲਾ ਹੋ ਗਿਆ ਤੇ ਫਸਲ ਵੀ ਸੁੱਖ ਨਾਲ ਵਾਹਵਾ ਹੋਣ ਲੱਗ ਗਈ ਸੀ। ਹੁਣ ਤੋਂ ਵੱਡੀ ਕੋਠੀ ਵੀ ਪਾ ਲਈ ਸੀ ਉਹਨੇ। ਬੇਬੇ ਬਾਪੂ ਲਈ ਕੋਠੀ ਤੋਂ ਬਾਹਰ ਘਰ ਦੀ ਸੱਜੀ ਗੁੱਠੇ ਕਮਰਾ ਪਾ ਦਿੱਤਾ ਸੀ, ਜੋ ਪਸ਼ੂਆਂ ਵਾਲੇ ਬਰਾਂਡੇ ਨਾਲ ਲੱਗਦਾ ਸੀ ਤੇ ਬਾਪੂ ਰਾਤ ਨੂੰ ਮੱਛਰਾਂ ਤੋਂ ਤੰਗ ਹੋ ਕੇ ਵਿਹੜੇ 'ਚ ਟਹਿਲਣ ਲੱਗ ਜਾਂਦਾ। ਨੂੰਹ ਪੈਰਾਂ ਦੀ ਪੈੜ ਚਾਲ ਸੁਣ ਕੇ ਸਵੇਰੇ ਬੁੜਬੁੜ ਕਰਦੀ ਕਿ ਬੁੜਾ ਨਾ ਆਪ ਸੌਂਦਾ ਨਾ ਰਾਤ ਨੂੰ ਸੌਣ ਦਿੰਦਾ। ਪਤਾ ਨਹੀਂ ਵਿਹੜੇ 'ਚ ਇਹਦੀ ਕੀ ਮੱਕੀ ਬੀਜੀ ਹੁੰਦੀ ਹੈ। ਜਦ ਵੀ ਬਾਪੂ ਨਹਾਉਣ ਲਈ ਪੱਖੇ ਵਾਲੇ ਬਾਥਰੂਮ 'ਚ ਵੜਦਾ ਤੇ ਰਸੋਈ 'ਚ ਪੋਚਾ ਲਗਾਉਂਦੀ ਨੂੰਹ ਪਾਰਾ ਚੜ੍ਹਾ ਲੈਂਦੀ ਕਿ ਸਾਰੇ ਪੈੜਾਂ ਕਰਦੀ ਆਂ, ਹੁਣੇ ਪੋਚਾ ਲਾਇਆ ਸੀ ਬਰਾਂਡੇ 'ਚ, ਹੁਣ ਦੇਖੀਂ ਬਾਥਰੂਮ ਵੀ ਸਾਰਾ ਗਾਲੂ, ਸਾਰੀ ਸੀਟ ਭਿਉਂ ਦਿੰਦਾ, ਪਤਾ ਨਹੀਂ ਕਿਵੇਂ ਨਹਾਉਂਦਾ, ਸਾਬਣ ਕਾਲਾ ਕੀਤਾ ਪਿਆ ਹੁੰਦਾ, ਪਤਾ ਨਹੀਂ ਇਹੋ ਜਿਹਾ ਕੀ ਗਾਰਾ ਲੱਗਾ ਇਹਨੂੰ। ਪੁੱਤ ਦੀ ਹਿੰਮਤ ਨਾ ਪੈਂਦੀ ਕਿ ਚਵੜ ਚਵੜ ਕਰਦੀ ਨੂੰਹ ਨੂੰ ਚੁੱਪ ਕਰਾ ਦੇਵੇ। ਬਾਪੂ ਨੂੰਹ ਦੇ ਬੋਲ ਕਬੋਲ ਸੁਣ ਛੇਤੀ ਦੇਣੇ ਉੱਗਲ ਤੁੱਗਲ ਕੇ ਕੱਪੜੇ ਪਾ ਬਾਹਰ ਆ ਜਾਂਦਾ ਤੇ ਨੂੰਹ ਬਾਥਰੂਮ 'ਚ ਜਾ ਗਿੱਲਾ ਤੌਲੀਆ ਘਰ ਵਾਲੇ ਨੂੰ ਦਿਖਾ ਕਹਿੰਦੀ, ਦੇਖ ਇਹ ਵੀ ਬਾਹਰ ਨਹੀਂ ਮਚਾ ਹੁੰਦਾ ਇਸ ਤੋਂ, ਗੋਲੀ ਜੋ ਹੈਗੀ ਆ ਘਰੇ, ਇਹੀ ਸਿਆਪਾ ਨਹੀਂ ਮੁੱਕਦਾ ਮੇਰਾ ਤਾਂ। ਕਮਰੇ 'ਚ ਵਾਲ ਵਾਹੁੰਦੇ ਬਾਪੂ ਦੇ ਕੰਨਾਂ ਤੱਕ ਕੌੜੇ ਬੋਲ ਪਹੁੰਚ ਜਾਂਦੇ ਤੇ ਸੋਚਦਾ ਕਿ ਪਤਾ ਨਹੀਂ ਪੁੱਤ ਦੀ ਪਰਵਰਿਸ਼ 'ਚ ਕਿੱਥੇ ਕਮੀ ਰਹਿ ਗਈ ਜਾਂ ਪਤਾ ਨਹੀਂ ਕਿਹੜਾ ਪਾਪ ਹੋ ਗਿਆ।
ਬਾਪੂ ਕਦੇ-ਕਦੇ ਸੋਚਦਾ ਕਿ ਤਿੱਤਰ ਮਾਰਿਆਂ ਦਾ ਪਾਪ ਭੋਗ ਰਿਹਾ ਹਾਂ। ਪੱਗ ਬੰਨ੍ਹ ਕੇ ਬਾਪੂ ਸਤਿਨਿਆਜਾ ਰਲਾ ਕੇ ਲਿਫਾਫੇ 'ਚ ਪਾ ਖੇਤਾਂ ਵੱਲ ਚਲੇ ਜਾਂਦਾ, ਜਿਵੇਂ ਪਾਪ ਮਿਟਾ ਕੇ ਘਰ ਸ਼ਾਂਤੀ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਮਹੀਨਾ ਦੋ ਮਹੀਨੇ ਤਾਂ ਬਾਪੂ ਨੇ ਉਡੀਕਿਆ ਤੇ ਕੰਜਰ ਕਲੇਸ਼ ਰੋਜ਼ ਦੇ ਨਾਲੋਂ ਬਾਪੂ ਹੁਣ ਸੜਕ ਨਾਲ ਲੱਗਦੇ ਸੂਏ 'ਚ ਨਹਾ ਆਉਂਦਾ। ਤੇ ਇੱਕ ਦਿਨ ਐਤਵਾਰ ਸਵੇਰੇ ਨਿੱਕਾ ਬਾਪੂ ਦਾ ਪੋਤਰਾ ਵੀਰ ਕੇ ਬੈਠ ਗਿਆ, ਮੈਂ ਨਹੀਂ ਨਹਾਉਣਾ ਓਨਾ ਚਿਰ ਜਿੰਨਾ ਚਿਰ ਦਾਦੂ ਨਹੀਂ ਨਹਾਉਂਦੇ ਇਸ ਬਾਥਰੂਮ 'ਚ। ਕਹਿੰਦਾ ਕਿ ਤੈਨੂੰ ਪਤਾ ਮਾਂ, ਮੇਰੇ ਦੋਸਤ ਕੱਲ੍ਹ ਬਾਪੂ ਨੂੰ ਸੂਏ 'ਤੇ ਨਹਾਉਂਦਾ ਦੇਖ ਕੇ ਮਜ਼ਾਕ ਉਡਾ ਰਹੇ ਸੀ, ਤੂੰ ਵੀ ਤਾਂ ਨਹੀਂ ਨਹਾਉਣ ਦਿੰਦੀ ਉਹਨੂੰ ਨਵੇਂ ਬਾਥਰੂਮ 'ਚ। ਨੂੰਹ ਨੇ ਜਵਾਕ ਨੂੰ ਬਥੇਰਾ ਸਮਝਾਇਆ ਕਿ ਲੋਕ ਤਾਂ ਊਈਂ ਬੋਲਦੇ ਆ ਤੇ ਲੋਕਾਂ ਪਿੱਛੇ ਨਹੀਂ ਲੱਗੀਦਾ, ਤੇ ਫਿਰ ਹਰਖਦੀ ਹੋਈ ਬੋਲੀ ਕਿ ਤੈਨੂੰ ਕਿਹਨੇ ਕਿਹਾ ਮੈਂ ਨਹਾਉਣ ਨਹੀਂ ਦਿੰਦੀ। ਨੂੰਹ ਮੁੰਡੇ ਨੂੰ ਉੱਥੇ ਛੱਡ ਕੇ ਮੰਜੇ ਦੀ ਦੌਣ ਕੱਸਦੇ ਬਾਪੂ ਦੇ ਸਿਰ 'ਤੇ ਜਾ ਖੜ੍ਹੀ ਤੇ ਸਾਰਾ ਗੁੱਸਾ ਬਾਪੂ ਨੂੰ ਕਹਿਣ ਲੱਗੀ ਕਿ ਹੁਣ ਮੇਰੇ ਜਵਾਕ ਨੂੰ ਭਿੱਤੀਆਂ ਪੜ੍ਹਾਉਂਦਾ ਏਂ, ਤੈਥੋਂ ਜਰ ਨਹੀਂ ਹੁੰਦਾ ਮੇਰੇ ਜਵਾਕ ਜੋ ਉਹਨਾਂ ਨੂੰ ਸਾਡੇ ਖਿਲਾਫ ਕਰਦਾ ਫਿਰਦਾ। ਲੋਕਾਂ 'ਚ ਥੂ ਥੂ ਕਰਾਉਣਾ ਸਾਡੀ ਸੂਏ 'ਤੇ ਨਹਾ ਕੇ, ਐਡੀ ਕਿਹੜੀ ਖੱਲ ਲੱਗੀ ਏ ਤੈਨੂੰ ਜੋ ਸੂਏ ਵਾਲੇ ਪਾਣੀ ਨਾਲ ਲਹਿੰਦੀ ਏ, ਬਾਹਲਾ ਮੱਛਰਿਆ ਫਿਰਦਾ, ਰੱਬ ਵੀ ਨਹੀਂ ਲਿਜਾਂਦਾ ਤੈਨੂੰ ਤਾਂ। ਉਸੇ ਰਾਤ ਹੀ ਬਾਪੂ ਨੇ ਝੋਲੇ 'ਚ ਸੂਟ ਪਾਏ ਤੇ ਘਰੋਂ ਚਲਾ ਗਿਆ ਤੇ ਥੋੜ੍ਹੇ ਦਿਨਾਂ ਬਾਅਦ ਬਾਪੂ ਦੀ ਲਾਸ਼ ਨਾਲ ਦੇ ਪਿੰਡ ਦੇ ਸੂਏ 'ਚੋਂ ਮਿਲੀ। ਬਾਪੂ ਦੀ ਲਾਸ਼ ਪਿੰਡ ਲਿਆਂਦੀ ਗਈ ਤੇ ਉਸ ਨੂੰ ਕੋਠੀ ਦੇ ਵੱਡੇ ਬਾਥਰੂਮ 'ਚ ਨਵ੍ਹਾਇਆ ਗਿਆ ਤੇ ਨਵੀਂ ਡੱਬ ਸਾਬਣ ਨਾਲ ਨਵ੍ਹਾਇਆ ਜੋ ਨੂੰਹ ਨੇ ਆਪਦੇ ਲਈ ਲਿਆ ਕੇ ਰੱਖੀ ਸੀ। ਲਾਗੀ ਜਦੋਂ ਸਾਬਣ ਸਾਰੇ ਸਮਾਨ ਨਾਲ ਆਪਦੇ ਕੋਲ ਸਾਬਣ ਰੱਖਣ ਲੱਗਾ ਤਾਂ ਨੂੰਹ ਨੇ ਉਸਦੇ ਹੱਥੋਂ ਸਾਬਣ ਖੋਹ ਲਈ ਕਿ ਚਾਚੀ ਆਹ ਸਾਬਣ ਪਤਾ ਕਿੱਡੀ ਮਹਿੰਗੀ ਆ, ਇਸ 'ਚ ਕੀ ਵੜਿਆ, ਘਰੇ ਵਰਤੀ ਜਾਊ। ਅੰਤਮ ਸੰਸਕਾਰ ਵੇਲੇ ਨੂੰਹ ਧਾਹਾਂ ਮਾਰ-ਮਾਰ ਰੋ ਰਹੀ ਸੀ ਤੇ ਅੰਦਰੋਂ ਸੋਚ ਰਹੀ ਸੀ ਕਿ ਗ੍ਰਹਿ ਕੱਟਿਆ ਗਿਆ। ਇਹ ਸਮਾਜਿਕ ਦਰਦ ਬਜ਼ੁਰਗਾਂ ਦੀ ਬੇਕਦਰੀ ਅਤੇ ਘਰੇਲੂ ਸੱਚਾਈ ਨੂੰ ਬਹੁਤ ਡੂੰਘੇ ਢੰਗ ਨਾਲ ਛੂੰਹਦੀ ਆ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਆਪਣੇ ਆਪਣੇ ਬਜ਼ੁਰਗਾਂ ਦੀ ਸੇਵਾ ਜ਼ਰੂਰ ਕਰਿਆ ਕਰੋ। ਬਜ਼ੁਰਗ ਘਰ ਦਾ ਭਾਗ ਹੁੰਦੇ ਨੇ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।